ਬ੍ਰਹਮ ਗਿਆਨੀ ਇੱਕ ਸੌ ਅੱਠ ਸੰਤ ਬਾਬਾ ਮੋਨੀ ਜੀ ਮਹਾਰਾਜ ਦੇ ਆਸ਼ੀਰਵਾਦ ਸਦਕਾ ਸਵਰਗਵਾਸੀ ਗੁਰਮੁਖ ਸਿੰਘ ਜੋਹਲ ਦੇ ਪਰਿਵਾਰ ਵੱਲੋਂ ਜੋਹਲ ਫਾਰਮ ਸੇਵਾ ਸੁਸਾਇਟੀ ਘੁੜਕਾ ਦੇ ਸਰਪ੍ਰਸਤ ਪਿੰਦੂ ਜੋਹਲ ਯੂਕੇ ਤੇ ਸਤਨਾਮ ਸਿੰਘ ਬਾੜਾ ਦੇ ਸਹਿਯੋਗ ਸਦਕਾ ਜੋਹਲ ਫਾਰਮ ਪਿੰਡ ਘੁੜਕਾ ਵਿਖੇ ਚੱਲ ਰਹੇ ਸਮਾਜ ਸੇਵੀ ਕਾਰਜਾਂ ਤਹਿਤ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣ ਉਪਰੰਤ ਜ਼ਰੂਰਤਮੰਦ ਛੇ ਜੋੜਿਆਂ ਦੇ ਆਨੰਦ ਕਾਰਜ ਕਰਵਾਏ ਗਏ। ਇਹਨਾਂ ਸਾਰੇ ਜੋੜਿਆਂ ਦੇ ਵਿਆਹ ਦੇ ਕਾਰ ਵਿਹਾਰ ਸੁਸਾਇਟੀ ਵੱਲੋਂ ਕੀਤੇ ਗਏ ਅਤੇ ਉਹਨਾਂ ਨੂੰ ਘਰੇਲੂ ਜ਼ਰੂਰਤਾਂ ਦਾ ਸਾਰਾ ਸਮਾਨ ਵੀ ਦਿੱਤਾ ਗਿਆ। ਇਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘੁਵੀਰ ਸਿੰਘ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ। ਇੱਕ ਸਿੱਖ ਧਰਮ ਹੀ ਹੈ ਜਿੱਥੇ ਔਰਤ ਨੂੰ ਸਮਾਨਤਾ ਦਾ ਅਧਿਕਾਰ ਦਿੱਤਾ ਹੈ। ਸਿੱਖ ਧਰਮ ਵਿੱਚ ਔਰਤ ਨੂੰ ਮਰਦ ਦੇ ਬਰਾਬਰ ਦੇ ਅਧਿਕਾਰ ਦਿੱਤੇ ਹਨ। ਜਿੱਥੇ ਪੁਰਾਤਨ ਸਮੇਂ ਵਿੱਚ ਧੀਆਂ ਨੂੰ ਕੁੱਖਾਂ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ, ਉੱਥੇ ਸਿੱਖ ਧਰਮ ਹੀ ਹੈ ਜਿੱਥੇ ਧੀਆਂ ਨੂੰ ਬਣਦਾ ਸਤਿਕਾਰ ਦਿੱਤਾ ਹੈ। ਉਹਨਾਂ ਕਿਹਾ ਕਿ ਅੱਜ ਇੱਕ ਵਾਰ ਫਿਰ ਆਈਲਟਸ ਦੇ ਬਹਾਨੇ ਪੈਸੇ ਦੇ ਲਾਲਚ ਵਿੱਚ ਧੀਆਂ ਦੇ ਸੌਦੇ ਹੋ ਰਹੇ ਹਨ, ਜੋ ਕਿ ਇੱਕ ਗਲਤ ਪ੍ਰਥਾ ਹੈ। ਸਮਾਜ ਨੂੰ ਉਕਤ ਪ੍ਰਥਾ ਨੂੰ ਬੰਦ ਕਰਨਾ ਚਾਹੀਦਾ ਹੈ। ਜਥੇਦਾਰ ਸਾਹਿਬ ਨੇ ਜੋਹਲ ਫਾਰਮ ਘੁੜਕਾ ਦੇ ਸਰਪ੍ਰਸਤ ਪਿੰਦੂ ਜੋਹਲ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਉਕਤ ਲੋਕ ਭਲਾਈ ਦੇ ਕੰਮਾਂ ਲਈ ਪਿੰਦੂ ਜੋਹਲ ਵਧਾਈ ਦੇ ਪਾਤਰ ਹਨ। ਇਸ ਸਮੇਂ ਸੰਤ ਗੁਰਚਰਨ ਸਿੰਘ ਨਿਰਮਲ ਕੁਟੀਆ ਪੰਡਵਾ ਯੂਕੇ ਤੋਂ ਸੁਸਾਇਟੀ ਦੇ ਸਰਪ੍ਰਸਤ ਪਿੰਦੂ ਜੋਹਲ, ਸਤਨਾਮ ਸਿੰਘ ਬਾੜਾ, retired D I G Baldev Singh Tiger, retired S P Sarabjit Rai, Amrik Singh Saini, Harminder Singh Basra, Jaggu ਜੋੜਾ, ਜੋੜਾ ਜੂਲਰਸ ਫਗਵਾੜਾ ਸਮੇਤ ਨਾਮਵਰ ਸ਼ਖਸੀਅਤਾਂ ਵੱਲੋਂ ਨਵ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ ਗਿਆ। ਇਸ ਮੌਕੇ ਪੰਜਾਬੀ ਗਾਇਕ ਮਨਮੋਹਨ ਵਾਰਿਸ, ਪੰਜਾਬੀ ਗਾਇਕ ਮੰਗੀ ਮਾਲ ਨੇ ਜੋਹਲ ਫਾਰਮ ਸੇਵਾ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਸਮਾਜ ਸੇਵੀ ਕਾਰਜਾਂ ਦੀ ਸ਼ਲਾਘਾ ਕੀਤੀ ਤੇ ਕਿਹਾ ਕਿ ਇਹੋ ਜਿਹੇ ਉਪਰਾਲੇ ਕੁਝ ਗਿਣੇ ਚੁਣੇ ਲੋਕ ਹੀ ਕਰ ਸਕਦੇ ਹਨ। ਸਾਡੇ ਲਈ ਇਹ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਇਲਾਕੇ ਵਿੱਚ ਪਿੰਦੂ ਜੋਹਲ ਤੇ ਅਮਰੀਕ ਸਿੰਘ ਸੈਣੀ ਬਾੜਾ ਪਰਿਵਾਰ ਅਤੇ ਸਹੋਤਾ ਪਰਿਵਾਰ ਦੀ ਅਗਵਾਈ ਹੇਠ ਇਹ ਕਾਰਜ ਜੋਹਲ ਫਾਰਮ ਪਿੰਡ ਘੁੜਕਾ ਵਿਖੇ ਪਿਛਲੇ ਇੱਕ ਦਹਾਕੇ ਤੋਂ ਵੀ ਵੱਧ ਅਰਸੇ ਤੋਂ ਲਗਾਤਾਰ ਚੱਲਦੇ ਆ ਰਹੇ ਹਨ। ਇਸ ਮੌਕੇ ਜੋਹਲ ਫਾਰਮ ਦੇ ਸਰਪ੍ਰਸਤ ਪਿੰਦੂ ਜੋਹਲ ਵੱਲੋਂ ਆਪਣੇ ਹੱਥੀਂ ਧੀਆਂ ਦੀਆਂ ਡੋਲੀਆਂ ਨੂੰ ਵਿਦਾ ਕੀਤਾ ਗਿਆ। ਇਸ ਮੌਕੇ ਰਿਟਾਇਰ ਐਸਪੀ ਸਰਬਜੀਤ ਸਿੰਘ ਰਾਏ ਨੇ ਆਏ ਹੋਏ ਸਾਰੇ ਮਹਿਮਾਨਾਂ ਤੇ ਪਤਵੰਤਿਆਂ ਦਾ ਧੰਨਵਾਦ ਕੀਤਾ ਤੇ ਦੱਸਿਆ ਕਿ ਗਿਆਰਾਂ ਜਨਵਰੀ ਨੂੰ ਜੋਹਲ ਫਾਰਮ ਵਿਖੇ ਇਕਵੰਜਾ ਸੌ ਨਵ ਜੰਮੀਆਂ ਬੱਚੀਆਂ ਦੀ ਲੋਹੜੀ ਪਾਈ ਜਾਵੇਗੀ, ਜਿਸ ਲਈ ਉਹਨਾਂ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਪੁੱਜਣ ਦੇ ਖੁੱਲ੍ਹੇ ਸੱਦੇ ਦਿੱਤੇ। ਇਸ ਮੌਕੇ ਆਸ਼ੂ ਚੋਪੜਾ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਡੀਐਸਪੀ ਫਿਲੌਰ ਭਰਤ ਮਸੀਹ, ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ, ਰਸ਼ਪਾਲ ਸਿੰਘ ਪਾਲਾ ਸਹੋਤਾ, ਹਰਮਿੰਦਰ ਸਿੰਘ ਬਸਰਾ, ਅਸ਼ੋਕ ਕੁਲਥਮ, ਪਾਲੀ ਯੂਕੇ, ਪੰਜਾਬੀ ਗਾਇਕ ਅਵਤਾਰ ਬਿੱਲਾ, ਐਡਵੋਕੇਟ ਅਸ਼ਵਨੀ ਕੁਮਾਰ, ਮਨੀ ਘੁੜਕਾ, ਅਨੂਪ ਕੌਸ਼ਲ ਰਿੰਕੂ, ਤਰਲੋਚਨ ਸਿੰਘ ਜੋਹਲ, ਜਸਵੀਰ ਸਿੰਘ ਰੁੜਕਾ ਖੁਰਦ, ਦਲਵੀਰ ਸਿੰਘ ਮਣਕੂ, ਕੁਲਵਿੰਦਰ ਸਿੰਘ ਸੰਧੂ, ਮਨਪ੍ਰੀਤ ਚੱਢਾ, ਕੌਂਸਲਰ ਰਾਹੁਲ ਪੁੰਜ, ਮੁਨੀਸ਼ ਬਾਵਾ, ਸੰਤੋਸ਼ ਕੁਮਾਰ ਗੋਗੀ, ਬੂਟਾ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਹਾਜ਼ਰ ਸਨ।
ਵਾਹਿਗੁਰੂ ਜੀ ਕੀ ਫਤਿਹ। ਧਰਨ ਸੁਵੰਨੀ ਖਾੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਮੁੱਠਾ, ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਹਰ ਸਾਲ ਦੀ ਤਰ੍ਹਾਂ ਜੌਹਲ ਫਾਰਮ ਘੁੜਕਾ ਵਿਖੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਜਾਂਦੇ ਨੇ ਔਰ ਇਸ ਵਾਰ ਵੀ ਸਰਦਾਰ ਪਿੰਦੂ ਸਿੰਘ ਜੀ ਜੌਹਲ ਔਰ ਉਹਨਾਂ ਦੇ ਸੰਗੀ ਸਾਥੀ ਸਹਿਯੋਗੀਆਂ ਦੇ ਨਾਲ ਮਿਲ ਕਰਕੇ ਪਿਛਲੇ ਸਾਲਾਂ ਦੀ ਤਰ੍ਹਾਂ ਅੱਜ ਪੰਜ ਬੱਚਿਆਂ ਦੇ ਆਨੰਦ ਕਾਰਜ ਜੌਹਲ ਫਾਰਮ ਘੁੜਕਾ ਵਿਖੇ ਜਿਹੜੇ ਨੇ ਉਹ ਕਰਵਾਏ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਅੱਜ ਇਹਨਾਂ ਕਾਰਜਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀਆਂ ਹੋਈਆਂ ਨੇ ਔਰ ਲੋੜਵੰਦ ਬੱਚਿਆਂ ਦੇ ਅ, ਪਰਿਵਾਰਾਂ ਦੇ ਜਿਹੜੇ ਆਨੰਦ ਕਾਰਜ ਨੇ ਉਹ ਕੀਤੇ ਗਏ। ਔਰ ਮਾਂ-ਬਾਪ ਦੇ ਵਾਂਗ ਜਿੱਥੇ ਆਈ ਬਰਾਤ ਦੀ ਸੇਵਾ ਹਰ ਤਰੀਕੇ ਦੇ ਨਾਲ ਜਲ ਪਾਣੀ ਲੰਗਰ ਆਦਿ ਦੇ ਨਾਲ ਕੀਤੀ ਗਈ, ਉੱਥੇ ਬੱਚੀਆਂ ਨੂੰ ਆਪਣੀਆਂ ਧੀਆਂ ਵਾਂਗ ਜਿਹੜਾ ਘਰ ਵਿੱਚ ਲੋੜੀਂਦਾ ਸਮਾਨ ਹੈ ਉਹ ਵੀ ਦੇ ਕੇ ਜਿਹੜਾ ਤੋਰਨ ਦਾ ਯਤਨ ਹੈ ਉਹ ਕੀਤਾ ਜਾਂਦਾ ਹੈ। ਔਰ ਬਹੁਤ ਹੀ ਇੱਕ ਸਮਾਜਿਕ ਤੌਰ ਤੇ ਬੜਾ ਵਧੀਆ ਸੁਨੇਹਾ ਹੈ, ਧਾਰਮਿਕ ਤੌਰ ਤੇ ਬੜਾ ਵਧੀਆ ਸੁਨੇਹਾ ਹੈ। ਔਰ ਮੈਂ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਇਹਨਾਂ ਸਾਰਿਆਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹ ਇਸੇ ਤਰ੍ਹਾਂ ਹੀ ਸਮਾਜਿਕ ਕਾਰਜ ਔਰ ਲੋੜਵੰਦਾਂ ਦੀ ਸਹਾਇਤਾ ਹਮੇਸ਼ਾ ਕਰਦੇ ਰਹਿਣ। ਬਹੁਤ ਬਹੁਤ ਸਾਰੇ ਪਰਿਵਾਰਾਂ ਨੂੰ ਵਧਾਈਆਂ, ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ ਵਧਾਈਆਂ ਔਰ ਵਿਸ਼ੇਸ਼ ਕਰਕੇ ਮਹਾਂਪੁਰਖ ਸੰਤ ਬਾਬਾ ਗੁਰਚਰਨ ਸਿੰਘ ਜੀ ਕੁਟੀਆ ਛੰਭ ਵਾਲੇ ਪੰਡਵੇ ਵਾਲੇ ਮਹਾਂਪੁਰਖ, ਜਿਨ੍ਹਾਂ ਦਾ ਵਿਸ਼ੇਸ਼ ਕਰਕੇ ਇਹਨਾਂ ਸਾਰੇ ਕਾਰਜਾਂ ਵਿੱਚ ਸਹਿਯੋਗ ਹੁੰਦਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੌਹਲ ਫਾਰਮ ਘੁੜਕਾ ਦੇ ਵਿੱਚ ਅੱਜ ਧੀਆਂ ਦੇ ਵਿਆਹ ਹੋ ਰਹੇ ਆ ਤੇ ਪਰਸੋਂ ਨੂੰ ਇਕਵੰਜਾ ਸੌ ਨਵਜੰਮੀਆਂ ਬੱਚੀਆਂ ਦੀ ਲੋਹੜੀ ਪਾਈ ਜਾਣੀ ਆ। ਪਿੰਦੂ ਜੌਹਲ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਅੱਜ ਤੁਸੀਂ ਆਏ ਆ, ਗਿਆਰਾਂ ਤਰੀਕ ਨੂੰ ਵੀ ਰੌਣਕਾਂ ਦਾ ਹਿੱਸਾ ਬਣੋ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇਕੱਠੇ ਹੋਏ ਹਾਂ ਜੀ, ਬੜਾ ਭਾਈ ਮਨਮੋਹਨ ਅ, ਭਾਜੀ ਦੀ ਸਰਪ੍ਰਸਤੀ ਆ, ਪਿੰਦੂ ਜੌਹਲ ਸਾਹਿਬ ਆ, ਸਾਰੇ ਸਰਜੀਤ ਘੁੰਮਣ ਸਾਹਿਬ ਸਾਡੇ ਵੱਡੇ ਵੀਰ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਹਰ ਸਰਾ- ਹਰ ਸਾਲ ਜਿੱਦਾਂ ਹੁੰਦੀਆਂ ਜੀ, ਧੀਆਂ ਦੀ ਲੋਹੜੀ ਵੀ ਪੈਂਦੀ ਆ ਤੇ ਧੀਆਂ ਦੇ ਵਿਆਹ ਵੀ ਹੁੰਦੇ ਆ। ਅੱਜ ਵਿਆਹ ਕਾਰਜ ਹੋ ਰਹੇ ਆ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਹਦੀ ਅਪਾਰ ਕਿਰਪਾ ਦੇ ਨਾਲ ਇਹ ਸਾਰੇ ਕਾਰਜ ਸਫਲ ਹੁੰਦੇ ਨੇ। ਸਰਬਜੀਤ ਭਾਜੀ ਖੜੇ ਨੇ ਸਾਡੇ ਐਸਪੀ ਸਾਹਿਬ, ਸੋ ਸਾਰਿਆਂ ਦੀ ਇਹਨਾਂ ਦੀ ਅ, ਰਹਿਨੁਮਾਈ ਥੱਲੇ ਸਾਰੇ ਕੰਮ ਹੁੰਦੇ ਨੇ ਤੇ ਇਹ ਸਾਡੇ ਇੰਜਣ ਆ, ਅਸੀਂ ਡੱਬੇ ਆ, ਮਗਰ ਜੁੜੇ ਆ ਭਰਾ ਦੇ ਨਾਲ ਤੇ ਸੇਵਾ ਇਦਾਂ ਹੀ ਪ੍ਰਮਾਤਮਾ ਇਦਾਂ ਹੀ ਸੇਵਾ ਲੈਂਦਾ ਰਹੇ ਜੀ ਸਾਰਿਆਂ ਤੋਂ।